ਹਾਂਜੀ, ਸਾਰੇ ਵੀਰਾਂ ਨੂੰ VAID RAVINDER SINGH TARN TARAN SAHIB ਵੱਲੋਂ ਸਤਿ ਸ਼੍ਰੀ ਅਕਾਲ। ਹਾਂਜੀ ਵੀਰ ਜੀ, ਅੱਜ ਆਪਾਂ ਨਾ ਇੱਕ ਗ੍ਰੰਥਾਂ ਦੇ ਵਿੱਚ, ਆਯੁਰਵੇਦ ਗ੍ਰੰਥਾਂ ਦੇ ਵਿੱਚ ਦੋ ਸ਼ਬਦ ਆਉਂਦੇ ਆ, ਸਾਧ ਰੋਗ ਤੇ ਅਸਾਧ ਰੋਗ। ਇਹਨਾਂ ਬਾਰੇ ਚਾਨਣਾ ਪਾਵਾਂਗੇ। ਸਾਧ ਰੋਗ ਉਹਨਾਂ ਨੂੰ ਕਿਹਾ ਜਾਂਦਾ ਵਾ ਜਿਹੜੇ ਬੜੀ ਆਸਾਨੀ ਦੇ ਨਾਲ ਦਵਾਈ ਦਿੱਤਿਆਂ ਠੀਕ ਹੋ ਜਾਂਦੇ ਆ, ਮਰੀਜ਼ ਬਿਲਕੁਲ ਠੀਕ ਹੋ ਜਾਂਦਾ ਵਾ, ਉਹਨੂੰ ਸਾਧ ਰੋਗ ਕਹਿੰਦੇ ਆ। ਤੇ ਅਸਾਧ ਰੋਗ ਉਹ ਹੁੰਦਾ ਵਾ ਜਿਨ੍ਹਾਂ ਦੇ ਵਿੱਚ ਗ੍ਰੰਥਾਂ ਦੇ ਵਿੱਚ ਵੀ ਇਹ ਵਰਣਨ ਕੀਤਾ ਗਿਆ ਵਾ ਕਿ ਜੇ ਕਿਸੇ ਨੂੰ ਕੋਈ ਅਸਾਧ ਰੋਗ ਲੱਗ ਜੇ ਨਾ, ਉਹ ਠੀਕ ਨਹੀਂ ਹੁੰਦਾ। ਜਾਂ ਤੇ ਉਸ ਰੋਗ ਨੂੰ ਗੁਰੂ ਮਹਾਰਾਜ ਜੀ ਠੀਕ ਕਰ ਸਕਦੇ ਆ ਤੇ ਜਾਂ ਫਿਰ ਗੁਰੂ ਮਹਾਰਾਜ ਜੀ ਕਿਸੇ ਵੈਦ ਦੇ ਸਿਰ ਤੇ ਹੱਥ ਰੱਖ ਕੇ ਆਸ਼ੀਰਵਾਦ ਦੇ ਕੇ ਉਸ ਵੈਦ ਕੋਲੋਂ ਉਸ ਮਰੀਜ਼ ਦਾ ਅਸਾਧ ਰੋਗ ਠੀਕ ਕਰਵਾ ਸਕਦੇ ਆ। ਜੇ ਵੈਦ ਚਾਹਵੇ ਕਿ ਹੰਕਾਰ ਮਾਣ ਕਰੇ ਕਿ ਮੈਂ ਆਪਣੀਆਂ ਦਵਾਈਆਂ ਦੇ ਨਾਲ ਅਸਾਧ ਰੋਗ ਠੀਕ ਕਰਦਾ, ਨਹੀਂ ਕਰ ਸਕਦਾ। ਜਾਂ ਤਾਂ ਮਹਾਰਾਜ ਜੀ ਠੀਕ ਕਰਵਾਉਣਗੇ ਤੇ ਜਾਂ ਫਿਰ ਮਹਾਰਾਜ ਕਿਸੇ ਵੈਦ ਦੇ ਸਿਰ ਤੇ ਆਸ਼ੀਰਵਾਦ ਦੇ ਕੇ ਉਹਦੇ ਰਾਹੀਂ ਦਵਾਈ ਦੇ ਕੇ ਠੀਕ ਕਰਵਾਉਣਗੇ। ਇਹਦੀ ਇੱਕ ਉਦਾਹਰਨ ਮੈਂ ਤੁਹਾਨੂੰ ਦੱਸਦਾ ਕਿ ਸਮਰਾਟ ਅਕਬਰ ਦੇ ਸਮੇਂ ਦੇ ਵਿੱਚ ਨਾ ਉਹਦਾ ਇੱਕ ਸਲਾਹਕਾਰ ਸੀ ਵਜ਼ੀਰ ਖਾਨ, ਤੇ ਵਜ਼ੀਰ ਖਾਨ ਨੂੰ ਜਲੋਧਰ ਦਾ ਰੋਗ ਹੋ ਗਿਆ। ਤੇ ਜਲੋਧਰ ਦਾ ਰੋਗ ਇਹੋ ਜਿਹਾ ਭਿਆਨਕ ਰੋਗ ਹੁੰਦਾ ਵਾ ਜਿਹੜਾ ਕਿਸੇ ਦਵਾਈ ਦੇ ਨਾਲ ਠੀਕ ਨਹੀਂ ਹੁੰਦਾ। ਜਲੋਧਰ ਰੋਗ ਕੀ ਹੁੰਦਾ ਕਿ ਸਭ ਤੋਂ ਪਹਿਲਾਂ ਜਿਵੇਂ ਪੇਟ ਖਰਾਬ ਹੁੰਦਾ ਵਾ, ਲੂਜ ਮੋਸ਼ਨ ਲੱਗੇ ਰਹਿੰਦੇ ਆ ਲੰਮਾ ਸਮਾਂ, 3 ਮਹੀਨੇ, 4 ਮਹੀਨੇ, ਫਿਰ ਬਿਲਕੁਲ ਪੇਟ 'ਚ ਇਨਫੈਕਸ਼ਨ ਵਧਣ ਦੇ ਕਾਰਨ ਪੇਟ ਫੁੱਲ ਜਾਂਦਾ ਤੇ ਪੇਟ 'ਚ ਪਾਣੀ ਪੈ ਜਾਂਦਾ, ਪੇਟ ਫੁੱਲ ਜਾਂਦਾ ਬਹੁਤ, ਮਟਕੇ ਵਾਂਗੂ ਆਵਾਜ਼ ਕਰਨ ਲੱਗ ਪੈਂਦਾ, ਉਹਨੂੰ ਜਲੋਧਰ ਰੋਗ ਕਹਿੰਦੇ ਆ। ਤੇ ਜਿਹਨੂੰ ਸੰਗਰਹਿਣੀ ਵੀ ਕਹਿ, ਕਈ ਵਾਰ ਗ੍ਰੰਥਾਂ 'ਚ ਸੰਗਰਹਿਣੀ ਵੀ ਕਹਿ ਦਿੰਦੇ ਆ। ਸੰਗਰਹਿਣੀ ਮਤਲਬ ਸੰਗ ਰਹਿਣੀ, ਹਮੇਸ਼ਾ ਮਰਦੇ ਦਮ ਤੱਕ ਰੋਗ ਨਾਲ ਜਾਣਾ। ਤੇ ਉਹਦੇ ਸਲਾਹਕਾਰ ਵਜ਼ੀਰ ਖਾਨ ਨੂੰ ਇਹ ਜਲੋਧਰ ਦਾ ਰੋਗ ਲੱਗ ਗਿਆ, ਬੜਾ ਪਰੇਸ਼ਾਨ, ਤੇ ਕਿਸੇ ਵੀ ਵੈਦ ਹਕੀਮ ਕੋਲ, ਕਿਸੇ ਕੋਲ ਵੀ ਉਹ ਠੀਕ ਨਹੀਂ ਹੋਇਆ, ਬੜਾ ਤੰਗ ਸੀ। ਫਿਰ ਕਿਸੇ ਨੇ ਗੁਰਸਿੱਖ ਨੇ ਉਹਨੂੰ ਕਿਹਾ ਕਿ ਅੰਮ੍ਰਿਤਸਰ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਜੀ ਉੱਥੇ ਸਰੋਵਰ ਦੀ ਸੇਵਾ ਕਰਾ ਰਹੇ ਆ ਤੇ ਉੱਥੇ ਤੁਸੀਂ ਪਹੁੰਚ ਜਾਓ ਤੇ ਉਹਨਾਂ ਕੋਲ ਅਰਦਾਸ ਬੇਨਤੀ ਕਰਵਾਓ ਤੇ ਉਹ ਤੁਹਾਡਾ ਰੋਗ ਕੱਟਣਗੇ। ਤੇ ਮਤਲਬ ਉਹ ਗੱਲ ਮੰਨ ਕੇ ਚਲ ਗਿਆ ਉੱਥੇ, ਜਿਵੇਂ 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 ਦੇ ਉਦੋਂ ਸਾਧਨ ਹੁੰਦੇ ਸੀ, ਉਹ ਸਾਧਨ ਕਰਕੇ ਚਲ ਗਿਆ ਉੱਥੇ ਜਾ ਕੇ। ਤੰਗ ਇੰਨਾ ਜ਼ਿਆਦਾ ਹੁੰਦਾ ਮਰੀਜ਼ ਇਸ ਰੋਗ ਵਾਲਾ ਕਿ ਬੈਠ ਵੀ ਨਹੀਂ ਸਕਦਾ, ਉਹ ਹਮੇਸ਼ਾ ਲੇਟਿਆ ਰਹਿੰਦਾ। ਜਾ ਕੇ ਉੱਥੇ ਦਰਬਾਰ ਦੇ ਵਿੱਚ ਆਪਣੇ ਅੰਮ੍ਰਿਤਸਰ ਸਾਹਿਬ ਲੇਟ ਗਿਆ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਅੱਗੇ ਅਰਦਾਸ ਕੀਤੀ ਕਿ ਇਹਨਾਂ ਦਾ ਰੋਗ ਕੱਟੋ। ਉਹਨਾਂ ਨੇ ਫਿਰ ਬਾਬਾ ਬੁੱਢਾ ਜੀ ਉੱਥੇ ਸਰੋਵਰ ਦੀ ਸੇਵਾ ਕਰ ਰਿਹਾ ਸੀ, ਸਰੋਵਰ ਦੇ ਵਿੱਚੋਂ ਮਿੱਟੀ ਕੱਢ ਰਿਹਾ ਸੀ ਤੇ ਉਹਨਾਂ ਨੇ ਫਿਰ ਬਾਬਾ ਬੁੱਢਾ ਜੀ ਨੂੰ ਬੇਨਤੀ ਕੀਤੀ ਕਿ ਇੱਥੇ ਕਿਰਪਾ ਕਰੋ, ਇਹਨਾਂ ਦਾ ਰੋਗ ਠੀਕ ਕਰੋ। ਇੱਕ ਦੋ ਵਾਰ ਤੇ ਫਿਰ ਉਹਨਾਂ ਅਣਗੌਲਿਆ ਕਰਤਾ।
ਤੇ ਜਦੋਂ ਤੀਜੀ ਵਾਰ ਫਿਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਿਹਾ ਨਾ ਕਿ ਬਾਬਾ ਜੀ, ਇਹਨਾਂ ਤੇ ਕਿਰਪਾ ਕਰੋ, ਤੇ ਫਿਰ ਉਹ ਜਿਹੜੀ ਮਿੱਟੀ ਦੀ ਟੋਕਰੀ ਚੁੱਕ ਕੇ ਲਿਆ ਰਿਹਾ ਸੀ ਨਾ ਗਾਰੇ ਦੀ ਭਰੀ ਥੱਲਿਓਂ ਸਰੋਵਰ ਦੇ ਵਿੱਚੋਂ, ਉਹ ਸਿੱਧੀ ਦੀ ਸਿੱਧੀ ਉਹ ਵਜ਼ੀਰ ਖਾਨ ਦੇ ਢਿੱਡ ਦੇ ਉੱਤੇ ਮਿੱਟੀ ਸੁੱਟਤੀ। ਤੇ ਮਿੱਟੀ ਸੁੱਟਣ ਦੇ ਨਾਲ ਉਹਦੇ ਢਿੱਡ ਦੇ ਵਿੱਚ ਆਂਹਦੇ ਆ ਕਿ ਛੇਕ ਹੋ ਗਿਆ ਤੇ ਸਾਰਾ ਜਲੰਧਰ ਦਾ ਜਿੰਨਾ ਪਾਣੀ ਸੀ ਗੰਦਾ, ਉਹ ਸਾਰਾ ਬਾਹਰ ਨਿਕਲ ਗਿਆ। ਤੇ ਫਿਰ ਕਿਸੇ ਵੈਦ ਨੂੰ ਬੇਨਤੀ ਕਰਕੇ ਤੇ ਮਲ੍ਹਮ ਪੱਟੀ ਕਰਵਾਈ ਤੇ ਉਹ ਕੁਝ ਹੀ ਦਿਨਾਂ ਦੇ ਵਿੱਚ ਠੀਕ ਹੋ ਗਿਆ। ਇਸ ਕਰਕੇ ਕਈ ਅਸਾਧ ਰੋਗ ਜਿਹੜੇ ਆ, ਉਹ ਗੁਰੂ ਦੀ ਕਿਰਪਾ ਤੋਂ ਬਿਨਾਂ ਨਹੀਂ ਹਟਦੇ, ਉਹਨਾਂ ਦੀ ਸ਼ਰਨ ਦੇ ਵਿੱਚ ਜਾਣਾ ਪੈਂਦਾ ਵਾ। ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ।